ਜਿਹੜੀਆਂ ਪੁਲਿਸ ਵਾਲੀਆਂ ਨੇ, ਪੁਲਿਸ ਮੁਲਾਜ਼ਮ ਨੇ ਜਿਹੜੀਆਂ, ਕੱਲੀ ਅਮਨਦੀਪ ਕੌਰ ਨਹੀਂ, ਹੋਰ ਵੀ ਬਹੁਤ ਨੇ, ਜਿਹੜੀਆਂ ਵਰਦੀ ਪਾ ਕੇ ਰੀਲਾਂ ਬਣਾਉਂਦੀਆਂ ਨੇ, ਵਰਦੀ ਪਾ ਕੇ ਠੁਮਕੇ ਲਾਉਂਦੀਆਂ ਨੇ, ਇਹਨਾਂ ਦੇ ਉੱਪਰ ਵੀ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਇਹਨਾਂ ਦੇ ਇੰਸਟਾਗ੍ਰਾਮ ਜਾਂ ਤਾਂ ਇੰਸਟਾਗ੍ਰਾਮ ਦੇ ਉੱਪਰ ਕੋਈ ਕਾਰਵਾਈ ਕਰੋ, ਬੰਦ ਕਰਾਓ, ਜਾਂ ਫਿਰ ਇਹਨਾਂ ਨੂੰ ਨੌਕਰੀ ਤੋਂ ਘਰੇ ਬਿਠਾਓ ਕਿ ਤੁਸੀਂ ਜਾ ਕੇ ਨੱਚੋ, ਠੁਮਕੇ ਲਾਓ ਤੁਸੀਂ, ਪਰ ਵਰਦੀ ਪਾ ਕੇ ਕੋਈ ਵੀ ਮੁਲਾਜ਼ਮ ਆ, ਚਾਹੇ ਕੋਈ ਲੇਡੀਜ਼ ਆ ਜਾਂ ਕੋਈ ਬੰਦਾ, ਉਹਨਾਂ ਨੂੰ ਵਰਦੀ ਪਾ ਕੇ ਇਹ ਖੁੱਲ੍ਹ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਇੰਸਟਾਗ੍ਰਾਮ ਦੇ ਉੱਪਰ, ਟਿਕਟੌਕ ਦੇ ਉੱਪਰ ਠੁਮਕੇ ਲਾਓ। ਬਦਨਾਮ ਹੁਏ ਤੋ ਕਿਆ ਹੁਆ, ਚਲੋ ਨਾਮ ਤੋ ਹੁਆ। ਇਹੀ ਕਹਾਵਤ ਹੈ ਜਿਹੜੀ ਅਮਨਦੀਪ ਕੌਰ ਚਿੱਟੇ ਵਾਲੀ ਥਾਰ ਵਾਲੀ ਕੁੜੀ ਦੇ ਉੱਪਰ ਜਮਾ ਸਹੀ ਬੈਠਦੀ ਹੈ। ਚਾਹੇ ਕਈ ਦਿਨਾਂ ਤੋਂ ਮਿੱਟੀ ਪਲੀਤ ਹੋਈ ਪਈ ਹੈ, ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੇ ਜਲੂਸ ਕੱਢ ਰੱਖਿਆ, ਹਰ ਦੂਜੀ ਤੀਜੀ ਪੋਸਟ ਇਸੇ ਥਾਰ ਵਾਲੀ ਪੁਲਿਸ ਵਾਲੀ ਦੀ ਤੁਹਾਨੂੰ ਨਜ਼ਰ ਆ ਜੂਗੀ। ਪਰ ਫੇਰ ਵੀ ਇੱਕ ਚੀਜ਼ ਤੁਸੀਂ ਨੋਟ ਕਰਿਓ, ਜਿਸ ਦਿਨ ਇਹ ਪੂਰਾ ਸ਼ੋਰ ਸ਼ਰਾਬਾ ਹੋਇਆ ਦੋ ਅਪ੍ਰੈਲ ਨੂੰ, ਉਸ ਦਿਨ ਇਸ ਪੁਲਿਸ ਵਾਲੀ ਦੇ ਇੰਸਟਾਗ੍ਰਾਮ ਦੇ ਉੱਪਰ ਜਿਹੜੇ ਫੋਲੋਅਰ ਸੀ ਤੀਹ ਹਜ਼ਾਰ ਸੀ, ਅਤੇ ਅੱਜ ਅਗਰ ਆਪਾਂ ਗੱਲ ਕਰਦੇ ਹਾਂ ਚਾਰ ਦਿਨਾਂ ਮਗਰੋਂ, ਤਾਂ ਇਸ ਪੁਲਿਸ ਵਾਲੀ ਦੇ ਫੋਲੋਅਰ ਸੱਤਰ ਹਜ਼ਾਰ ਪਾਰ ਕਰ ਚੁੱਕੇ ਨੇ, ਯਾਨੀ ਕਿ ਹਰ ਦਿਨ ਦਸ ਹਜ਼ਾਰ ਤੋਂ ਜ਼ਿਆਦਾ ਲੋਕ ਐਸੇ ਲੋਕਾਂ ਨੂੰ ਫੋਲੋ ਕਰ ਰਹੇ ਨੇ, ਇਹ ਕੁੜੀ ਨੂੰ ਫੋਲੋ ਕਰ ਰਹੇ ਨੇ ਹਰ ਰੋਜ਼ ਦਸ ਹਜ਼ਾਰ ਦੇ ਕਰੀਬ ਲੋਕ, ਬਹੁਤ ਵੱਡੀ ਗਿਣਤੀ ਹੈ। ਹੁਣ ਅਗਰ ਇਹ ਪੰਜ ਸੱਤ ਦਿਨ ਹੋਰ ਸ਼ੋਰ ਸ਼ਰਾਬਾ ਚੱਲਦਾ ਰਿਹਾ ਤਾਂ ਮਿਲੀਅਨ ਪਾਰ ਕਰ ਜੂਗੀ ਇੰਸਟਾਗ੍ਰਾਮ ਦੇ ਉੱਪਰ। ਪਤਾ ਨਹੀਂ ਕੀ ਚੱਕਰ ਹੈ, ਜਿਹੜੇ ਇਸ ਤਰ੍ਹਾਂ ਦੇ ਪੁੱਠੇ ਲੋਕ ਨੇ ਇਹਨਾਂ ਨੂੰ ਲੋਕ ਜ਼ਿਆਦਾ ਫੋਲੋ ਕਰਦੇ ਨੇ, ਇਹਨਾਂ ਨੂੰ ਜ਼ਿਆਦਾ ਦੇਖਣਾ ਪਸੰਦ ਕਰਦੇ ਨੇ, ਕਿਉਂਕਿ ਦੇਖਣਾ ਚਾਹੁੰਦੇ ਨੇ ਕਿ ਅਗਰ ਜਦੋਂ ਇਹ ਬਾਹਰ ਆਉਂਦੀ ਹੈ ਕੈਸੀਆਂ ਪੋਸਟਾਂ ਸ਼ੇਅਰ ਕਰੇਗੀ। ਲੋਕਾਂ ਦਾ ਤਾਂ ਇਹ ਵੀ ਕਹਿਣਾ ਕਿ ਜਿਹੜਾ ਇਹਦੇ ਉੱਪਰ ਕੇਸ ਪਾਇਆ ਜ਼ਿਆਦਾ ਦਿਨ ਅੰਦਰ ਟਿਕ ਨਹੀਂ ਪਾਊਗੀ, ਬਹੁਤ ਜਲਦੀ ਇਹ ਬਾਹਰ ਆ ਜਾਊਗੀ। ਦੂਸਰੇ ਪਾਸੇ ਇੱਕ ਹੋਰ ਚਰਚਾ ਹੋ ਰਹੀ ਹੈ ਮਿੱਤਰੋ, ਅੱਜ ਇਸ ਨੂੰ ਇੱਕ ਵਾਰ ਫੇਰ ਤੋਂ ਕੋਰਟ ਦੇ ਵਿੱਚ ਪੇਸ਼ ਕਰਿਆ ਜਾਣਾ। ਅੱਗੇ ਜਿਹੜਾ ਇਹ ਰਿਮਾਂਡ ਹੈ ਇਸ ਦਾ ਪੁਲਿਸ ਹੋਰ ਮੰਗੇਗੀ, ਕਿਉਂਕਿ ਦੋ ਦਿਨਾਂ ਦਾ ਪੁਲਿਸ ਰਿਮਾਂਡ ਸੀ ਉਹ ਪੂਰਾ ਹੋ ਰਿਹਾ। ਅੱਜ ਇਸ ਦਾ ਪੁਲਿਸ ਦੁਬਾਰਾ ਰਿਮਾਂਡ ਮੰਗੂਗੀ, ਚਾਹੇ ਹੈਗਾ ਸੰਡੇ ਆ, ਪਰ ਫੇਰ ਵੀ ਡਿਊਟੀ ਮੈਜਿਸਟ੍ਰੇਟ ਕੋਲੇ ਇਸ ਨੂੰ ਪੇਸ਼ ਕਰਿਆ ਜਾਊਗਾ ਅਤੇ ਦੇਖਣਾ ਹੋਵੇਗਾ ਇਸ ਦਾ ਰਿਮਾਂਡ ਹੈ ਜਿਹੜਾ ਅੱਗੇ ਵੱਧਦਾ ਜਾਂ ਫਿਰ ਨਹੀਂ। ਦੂਸਰੇ ਪਾਸੇ ਅਗਰ ਆਪਾਂ ਸੋਸ਼ਲ ਮੀਡੀਆ ਦੀ ਜਿਵੇਂ ਗੱਲ ਕਰ ਰਹੇ ਸੀ, ਇੱਥੇ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਜਨਾਨੀ ਦੇ ਨਾਲ ਉਸ ਦਿਨ ਕੋਰਟ ਦੇ ਵਿੱਚ ਇਸ ਅਮਨਦੀਪ ਦਾ ਜਿਹੜਾ ਇੱਕ ਆਸ਼ਿਕ ਕਿਹਾ ਜਾਂਦਾ ਕਿ ਇਸ ਦੇ ਨਾਲ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੀ ਹੈ, ਬਲਵਿੰਦਰ ਸਿੰਘ ਨਾਮ ਦਾ, ਜਿਹੜਾ ਕਿ ਪੁਲਿਸ ਨੇ ਪਰਚੇ ਦੇ ਵਿੱਚ ਵੀ ਨਾਮਜ਼ਦ ਕਰਿਆ, ਉਸ ਦੀ ਜਿਹੜੀ ਘਰਵਾਲੀ ਹੋਣ ਦਾ ਇੱਕ ਦਾਅਵਾ ਕਰਦੀ ਹੈ ਔਰਤ, ਜਿਹੜੀ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਇਹ ਵੀ ਇੰਸਟਾਗ੍ਰਾਮ ਚਲਾਉਂਦੀ ਹੈ। ਦੂਸਰੇ ਪਾਸੇ ਮੈਂ ਇਹਦੀ ਇੰਸਟਾਗ੍ਰਾਮ ਫਰੋਲ ਕੇ ਦੇਖੀ, ਇਹਦੇ ਜਿਹੜੇ ਫੋਲੋਅਰ ਨੇ ਉਸ ਪੁਲਿਸ ਵਾਲੀ ਤੋਂ ਵੀ ਜ਼ਿਆਦਾ ਨੇ। ਇਸ ਦੀਆਂ ਰੀਲਾਂ ਵੀ ਤੁਸੀਂ ਦੇਖ ਰਹੇ ਹੋ, ਇਹ ਵੀ ਕਿ ਰੀਲਾਂ ਵਗੈਰਾ ਪਾਉਂਦੀ ਹੈ ਤੇ ਇਸ ਦੇ ਇੱਕ ਲੱਖ ਬਹੱਤਰ ਹਜ਼ਾਰ ਦੇ ਕਰੀਬ ਇਹਦੇ ਵੀ ਫੋਲੋਅਰ ਹੋ ਗਏ। ਯਾਨੀ ਕਿ ਇਸ ਕੇਸ ਤੋਂ ਇਹਨਾਂ ਨੂੰ ਐਡਾ ਵੱਡਾ ਫਾਇਦਾ ਮਿਲ ਰਿਹਾ, ਇਸ ਕੇਸ ਦੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ, ਕਿ ਇਹਨਾਂ ਦੇ ਫੋਲੋਅਰ ਲੱਖਾਂ 'ਚ ਵੱਧ ਰਹੇ ਨੇ। ਅਮਨਦੀਪ ਕੌਰ ਚਾਰ ਦਿਨਾਂ ਦੇ ਵਿੱਚ ਚਾਲੀ ਹਜ਼ਾਰ ਫੋਲੋਅਰ ਖੱਟ ਗਈ ਹੈ ਤੇ ਇਹ ਜਿਹੜੀ ਔਰਤ ਹੈ ਇਹਦੇ ਇੱਕ ਲੱਖ ਬਹੱਤਰ ਹਜ਼ਾਰ ਫੋਲੋਅਰ ਨੇ ਜਿਹੜੇ ਕ੍ਰਾਸ ਕਰ ਚੁੱਕੇ ਨੇ। ਤਾਂ ਤੁਸੀਂ ਦੇਖ ਰਹੇ ਹੋ ਕਿ ਜਦੋਂ ਬੰਦਾ ਸੋਸ਼ਲ ਮੀਡੀਆ ਦੇ ਉੱਪਰ ਮਸ਼ਹੂਰ ਹੁੰਦਾ ਤਾਂ ਉਸ ਦੇ ਫੋਲੋਅਰ ਵੀ ਵਧਣੇ ਸ਼ੁਰੂ ਹੋ ਜਾਂਦੇ ਨੇ। ਇਹ ਤਾਂ ਉਹ ਲੋਕ ਨੇ ਜਿਨ੍ਹਾਂ ਨੂੰ ਇਸ ਦੀ ਆਈਡੀ ਮਿਲ ਗਈ। ਕਈ ਲੋਕ ਸਰਚ ਕਰ ਰਹੇ ਨੇ, ਉਹਨਾਂ ਅੱਗੇ ਇਸ ਦੀ ਆਈਡੀ ਨਹੀਂ ਆ ਰਹੀ, ਨਹੀਂ ਤਾਂ ਇਹ ਚਾਰ ਦਿਨਾਂ ਦੇ ਵਿੱਚ ਮਿਲੀਅਨ ਕ੍ਰਾਸ ਵੀ ਕਰ ਸਕਦੇ ਸੀ। ਤਾਂ ਹੁਣ ਦੇਖਣਾ ਹੋਊਗਾ ਕਿ ਜਿਹੜੀ ਇਹ ਥਾਰ ਵਾਲੀ ਪੁਲਿਸ ਮੁਲਾਜ਼ਮ ਹੈ, ਇਸ ਦੇ ਇਸ ਦਾ ਅੱਗੇ ਰਿਮਾਂਡ ਵੱਧਦਾ ਜਾਂ ਫਿਰ ਨਹੀਂ। ਅਤੇ ਵੱਡੇ ਮਗਰਮੱਛ ਨੇ ਜਿਹੜੇ, ਜਿਹੜੀ ਆਪਾਂ ਉਸ ਦਿਨ ਤੋਂ ਗੱਲ ਕਰ ਰਹੇ ਹਾਂ ਕਿ ਵੱਡੇ ਮਗਰਮੱਛਾਂ ਦੇ ਜਿਹੜੇ ਨਾਮ ਨੇ, ਦੋ ਦਿਨਾਂ ਦੇ ਪੁਲਿਸ ਰਿਮਾਂਡ ਦੇ ਵਿੱਚ ਪੁਲਿਸ ਖੰਗਾਲ ਪਾਈ ਹੈ, ਕੁਝ ਕੱਢ ਪਾਈ ਹੈ ਜਾਂ ਫਿਰ ਸਿਰਫ ਖਾਨਾ ਪੂਰਤੀ ਹੈ ਜਿਹੜਾ ਦੋ ਦਿਨਾਂ ਦਾ ਪੁਲਿਸ ਰਿਮਾਂਡ ਆ। ਇਹ ਹੁਣ ਦੇਖਣਾ ਹੋਊਗਾ ਕਿ ਪੁਲਿਸ ਨੇ ਦੋ ਦਿਨਾਂ ਦੇ ਰਿਮਾਂਡ ਦੇ ਵਿੱਚ ਕੀ ਕੁਝ ਇਸ ਤੋਂ ਉਗਲਵਾਇਆ, ਕੀ ਕੁਝ ਇਸ ਨੇ ਦੱਸਿਆ, ਕਿਉਂਕਿ ਪੁਲਿਸ ਸਾਹਮਣੇ ਦੋ ਦਿਨ ਬਹੁਤ ਹੁੰਦੇ ਨੇ। ਪੁਲਿਸ ਤਾਂ ਦੋ ਮਿੰਟਾਂ ਦੇ ਵਿੱਚ ਮਨਾ ਲੈਂਦੀ ਹੈ ਬੰਦੇ ਨੂੰ ਕਿ ਆਖਰ ਕੀ ਕੁਝ ਕਰਿਆ, ਕੀ ਲੈਣਾ ਦੇਣਾ ਇਸ ਦਾ, ਹੈ ਨਾ। ਸਾਰੀਆਂ ਜਿਹੜੀਆਂ ਕੜੀਆਂ ਹੁੰਦੀਆਂ ਨੇ ਜੋੜ ਲੈਂਦੀ ਆ ਪੁਲਿਸ, ਦੋ ਦਿਨ ਬਹੁਤ ਹੁੰਦੇ ਨੇ। ਰਿਮਾਂਡ ਅਗਰ ਨਹੀਂ ਵੀ ਮਿਲਦਾ, ਅਗਰ ਪੁਲਿਸ ਨੇ ਇਸ ਤੋਂ ਕੋਈ ਪੁੱਛਣਾ ਹੋਇਆ, ਪੁਲਿਸ ਦੀ ਸਹੀ ਨੀਅਤ ਹੋਈ ਤਾਂ ਉਸ ਨੇ ਬਹੁਤ ਕੁਝ ਇਸ ਤੋਂ ਪੁੱਛ ਲਿਆ ਹੋਊਗਾ। ਬਾਕੀ ਇੱਕ ਡਿਮਾਂਡ ਹੋਰ ਉੱਠ ਰਹੀ ਹੈ ਲੋਕਾਂ ਦੀ ਕਿ ਜਿਹੜਾ ਇਹਦਾ ਘਰ ਹੈ, ਅਗਰ ਇਸ ਨੇ ਦੋ ਨੰਬਰ ਦੇ ਪੈਸੇ ਤੋਂ ਬਣਾਇਆ ਤਾਂ ਉਸ ਦੇ ਉੱਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਜ਼ਬਤ ਜ਼ਰੂਰ ਹੋਣਾ ਚਾਹੀਦਾ। ਪਤਾ ਨਹੀਂ ਹੁਣ ਸਰਕਾਰ ਇਸ ਦੇ ਉੱਪਰ ਕਾਰਵਾਈ ਕਰੂਗੀ ਜਾਂ ਪਰ ਨਹੀਂ, ਹੈ ਨਾ। ਪਰ ਹੁਣ ਸਿਸਟਮ ਇਹ ਬਣਿਆ ਹੋਇਆ ਕਿ ਹਰ ਦੂਜੀ ਤੀਜੀ ਪੋਸਟ ਹੈ ਜਿਹੜੀ ਇਸ ਥਾਰ ਵਾਲੀ ਕੁੜੀ ਦੀ ਸਾਹਮਣੇ ਆ ਰਹੀ ਹੈ। ਦੂਸਰੇ ਪਾਸੇ ਜਾਂਦੇ ਜਾਂਦੇ ਇੱਕ ਹੋਰ ਗੱਲ ਦੱਸਦਾ, ਜਿਹੜੀ ਫੋਟੋ ਦੇਖ ਰਹੇ ਹੋ ਤੁਸੀਂ ਆਪਣੀ ਸਕਰੀਨ ਦੇ ਉੱਪਰ, ਇਹ ਆਈਪੀਐਸ ਅਭਿਨਵ ਜੈਨ ਹੈ। ਇਸੇ ਨੇ ਕਹਿੰਦੇ ਨੇ ਇਸ ਪੁਲਿਸ ਵਾਲੀ ਨੂੰ ਫੜਿਆ ਅਤੇ ਇਹ ਉਹਨੂੰ ਧਮਕਾ ਰਹੀ ਸੀ ਕਿ ਮੇਰੇ ਫੋਨ ਵਾਪਸ ਕਰ ਦੇ। ਇਸ ਆਈਪੀਐਸ ਨੂੰ ਪਤਾ ਸੀ ਕਿ ਅਗਰ ਮੈਂ ਇਸ ਦੇ ਫੋਨ ਵਾਪਸ ਕਰਦਾ ਤਾਂ ਕਿਤੋਂ ਵੱਡੀ ਸਿਫਾਰਿਸ਼ ਪੈ ਸਕਦੀ ਹੈ, ਕਿਉਂਕਿ ਵੱਡੇ ਮਗਰਮੱਛ ਬੈਠੇ ਨੇ ਉੱਪਰ। ਇਸ ਆਈਪੀਐਸ ਨੇ ਇਸ ਨੂੰ ਫੋਨ ਨਹੀਂ ਦਿੱਤੇ, ਇਸ ਦੇ ਉੱਪਰ ਪਰਚਾ ਦਰਜ ਕਰਨ ਦੀ ਕਰੀ ਹੈ ਤੇ ਪਰਚਾ ਦਰਜ ਕਰਨ ਤੋਂ ਬਾਅਦ ਤੁਹਾਨੂੰ ਪਤਾ ਕਿ ਫਿਰ ਬੰਦੇ ਵਾਸਤੇ ਆਸਾਨ ਨਹੀਂ ਹੁੰਦਾ ਉਸ ਨੂੰ ਕੈਂਸਲ ਕਰਾਉਣਾ, ਫਿਰ ਰਸਤਾ ਪੈ ਜਾਂਦਾ ਕੋਰਟ ਦਾ। ਇਸ ਦੀ ਵੀ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਤਾਰੀਫ ਹੋ ਰਹੀ ਆ, ਬਹੁਤ ਪੋਸਟਾਂ ਪੈ ਰਹੀਆਂ ਨੇ ਇਸ ਆਈਪੀਐਸ ਦੇ ਹੱਕ ਦੇ ਵਿੱਚ। ਇੱਕੇ ਜਿਹੜੀਆਂ ਪੁਲਿਸ ਵਾਲੀਆਂ ਨੇ, ਪੁਲਿਸ ਮੁਲਾਜ਼ਮ ਨੇ ਜਿਹੜੀਆਂ, ਕੱਲੀ ਅਮਨਦੀਪ ਕੌਰ ਨਹੀਂ, ਹੋਰ ਵੀ ਬਹੁਤ ਨੇ ਜਿਹੜੀਆਂ ਵਰਦੀ ਪਾ ਕੇ ਰੀਲਾਂ ਬਣਾਉਂਦੀਆਂ ਨੇ, ਵਰਦੀ ਪਾ ਕੇ ਠੁਮਕੇ ਲਾਉਂਦੀਆਂ ਨੇ, ਇਹਨਾਂ ਦੇ ਉੱਪਰ ਵੀ ਸਰਕਾਰ ਨੂੰ ਕਾਰਵਾਈ ਕਰਨੀ ਚਾਹੀਦੀ ਹੈ। ਇਹਨਾਂ ਦੇ ਇੰਸਟਾਗ੍ਰਾਮ ਜਾਂ ਤਾਂ ਇੰਸਟਾਗ੍ਰਾਮ ਦੇ ਉੱਪਰ ਕੋਈ ਕਾਰਵਾਈ ਕਰੋ, ਬੰਦ ਕਰਾਓ, ਜਾਂ ਫਿਰ ਇਹਨਾਂ ਨੂੰ ਨੌਕਰੀ ਤੋਂ ਘਰੇ ਬਿਠਾਓ ਕਿ ਤੁਸੀਂ ਜਾ ਕੇ ਨੱਚੋ, ਠੁਮਕੇ ਲਾਓ ਤੁਸੀਂ, ਪਰ ਵਰਦੀ ਪਾ ਕੇ ਕੋਈ ਵੀ ਮੁਲਾਜ਼ਮ ਆ, ਚਾਹੇ ਕੋਈ ਲੇਡੀਜ਼ ਆ ਜਾਂ ਕੋਈ ਬੰਦਾ ਹੈ ਨਾ, ਉਹਨਾਂ ਨੂੰ ਵਰਦੀ ਪਾ ਕੇ ਇਹ ਖੁੱਲ੍ਹ ਨਹੀਂ ਹੋਣੀ ਚਾਹੀਦੀ ਕਿ ਤੁਸੀਂ ਇੰਸਟਾਗ੍ਰਾਮ ਦੇ ਉੱਪਰ, ਟਿਕਟੌਕ ਦੇ ਉੱਪਰ ਠੁਮਕੇ ਲਾਓ।